ਸੋ ਇਹ ਜਿਹੜੇ ਮਿੱਤਰੋ ਚਾਰ ਫੋਨ ਨੰਬਰ ਹੈ, ਇਹ ਹਰੇਕ ਇੰਡੀਅਨ ਬੰਦੇ ਦੇ ਫੋਨ ਦੇ ਵਿੱਚ ਸੇਵ ਹੋਣੇ ਬਹੁਤ ਜ਼ਰੂਰੀ ਹੈ। ਤੇ ਇਹਨਾਂ ਵਿੱਚੋਂ ਪਹਿਲਾ ਨੰਬਰ ਹੈ ਜੀ 1930, ਜਿਹੜਾ ਕਿ ਸਾਈਬਰ ਕ੍ਰਾਈਮ ਦਾ ਜਿਹੜਾ ਇਹ ਹੈਲਪਲਾਈਨ ਨੰਬਰ ਹੈ। ਜੇ ਤੁਹਾਡੇ ਨਾਲ ਕੋਈ ਵੀ ਸਾਈਬਰ ਫਰਾਡ ਹੁੰਦਾ ਹੈ ਜਾਂ ਆਨਲਾਈਨ ਠੱਗੀ ਤੋਂ ਤੁਸੀਂ ਸ਼ਿਕਾਰ ਹੁੰਦੇ ਹੋ, ਤਾਂ ਤੁਸੀਂ ਤੁਰੰਤ ਇਸ ਫੋਨ ਤੇ ਜਾ ਕੇ ਆਪਣੀ ਕੰਪਲੇਂਟ ਹੈ ਜਿਹੜੀ ਦਰਜ ਕਰਾ ਸਕਦੇ ਹੋ। ਉਸ ਤੋਂ ਬਾਅਦ ਆਉਂਦਾ ਹੈ ਜੀ 1915 ਨੰਬਰ ਤੇ, ਜਿਹੜਾ ਕਿ ਕੰਜ਼ਿਊਮਰ ਹੈਲਪਲਾਈਨ ਨੰਬਰ ਹੈ। ਅਗਰ ਕੋਈ ਵੀ ਦੁਕਾਨਦਾਰ ਤੁਹਾਡੇ ਨਾਲ ਗਲਤ ਸਮਾਨ ਦਿੰਦਾ ਹੈ, ਤੁਹਾਡੇ ਨਾਲ ਬਦਤਮੀਜ਼ੀ ਕਰਦਾ ਹੈ, ਤਾਂ ਤੁਸੀਂ ਉਸ ਦੁਕਾਨਦਾਰ ਦੀ ਇਸ ਹੈਲਪਲਾਈਨ ਨੰਬਰ ਤੇ ਜਾ ਕੇ ਤੁਸੀਂ ਜਿਹੜੀ ਆਪਣੀ ਕੰਪਲੇਂਟ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਤੀਸਰਾ ਨੰਬਰ ਆਉਂਦਾ ਜੀ 1064, ਜਿਹੜਾ ਕਿ ਐਂਟੀ ਕਰਪਸ਼ਨ ਵਿਜੀਲੈਂਸ ਵਾਲਿਆਂ ਦਾ ਨੰਬਰ ਹੈ ਜੀ। ਜੇ ਅਗਰ ਤੁਹਾਡੇ ਨਾਲ ਕੋਈ ਵੀ ਰਿਸ਼ਵਤ ਲੈਂਦਾ ਹੈ, ਤੁਹਾਡੇ ਕੋਲ ਕੋਈ ਡਿਪਾਰਟਮੈਂਟ ਦਾ ਬੰਦਾ ਜਾਂ ਸਰਕਾਰੀ ਅਫਸਰ ਕੋਈ ਵੀ ਤੁਹਾਡੇ ਕੋਲ ਰਿਸ਼ਵਤ ਲੈਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਤੁਸੀਂ ਉਸ ਦੀ ਕੰਪਲੇਂਟ ਜਿਹੜੀ ਹੈ ਇਸ ਨੰਬਰ ਤੇ, ਹੈਲਪਲਾਈਨ ਨੰਬਰ ਤੇ ਜਾ ਕੇ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਆਉਂਦਾ ਜੀ ਚੌਥਾ ਜੀ 1091, ਜਿਹੜਾ ਕਿ ਸਭ ਤੋਂ ਇੰਪੋਰਟੈਂਟ ਨੰਬਰ ਹੈ, ਜਿਹੜਾ ਕਿ ਆਪਣੀਆਂ ਧੀਆਂ ਭੈਣਾਂ ਵਾਸਤੇ ਸਭ ਤੋਂ ਜ਼ਰੂਰੀ ਹੈ। ਅਗਰ ਤੁਹਾਡੇ ਨਾਲ ਕੋਈ ਛੇੜਖਾਨੀ ਕਰਦਾ ਹੈ, ਬਦਤਮੀਜ਼ੀ ਕਰਦਾ ਹੈ, ਤਾਂ ਇਹ ਵੂਮਨ ਹੈਲਪਲਾਈਨ ਨੰਬਰ ਹੈ। ਤੁਸੀਂ ਇਹਦੇ ਪਰ ਜਾ ਕੇ ਤੁਰੰਤ ਆਪਣੀ ਜਿਹੜੀ ਸ਼ਿਕਾਇਤ ਦਰਜ ਕਰ ਸਕਦੇ ਹੋ। ਤੇ ਤੁਹਾਨੂੰ ਦੱਸਦਾ ਮੈਂ ਸਾਰਿਆਂ ਨੂੰ, ਇਹ ਚਾਰ ਨੰਬਰ ਆਪਣੇ ਫੋਨ ਦੇ ਵਿੱਚ ਫੀਡ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।